ਤੇ ਦੁੱਧ ਉਬਲਣ ਰੱਖਤਾ, ਤੇ ਜਦੋਂ ਦੁੱਧ ਨੂੰ ਉਬਾਲਾ ਆ ਗਿਆ, ਗੈਸ ਕਰਤਾ ਔਨ। ਤੇ ਜਦੋਂ ਦੁੱਧ ਨੂੰ ਉਬਾਲਾ ਆ ਗਿਆ ਤਾਂ ਆਪਾਂ ਇਹਦੇ ਵਿੱਚ ਆਪਣਾ ਸਿੰਪਲ ਤਰੀਕੇ ਨਾਲ ਬਣਾਵਾਂਗੇ ਜੀ। ਲਓ ਜੀ, ਦੁੱਧ ਨੂੰ ਉਬਾਲਾ ਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਤਾਂ ਟਾਟਰੀ ਪਾਉਣੀ ਹੈ, ਨਾ ਨਿੰਬੂ ਸੱਤ ਪਾਉਣਾ ਤੇ ਨਾ ਹੀ ਨਿੰਬੂ ਪਾਉਣਾ। ਆਪਾਂ ਸਿਰਫ ਇਹਨੂੰ ਸਿੰਪਲ ਤਰੀਕੇ ਨਾਲ ਜੀ ਦਹੀਂ ਪਾ ਕੇ ਪਾੜਾਂਗੇ। ਆ ਲਓ ਜੀ, ਆਪਣੇ ਕੋਲ ਆਈ ਹੈਗੀ ਦਹੀਂ, ਤੇ ਆਪਾਂ ਇਹਦੇ ਵਿੱਚ ਇੱਕ ਵੱਡਾ ਚਮਚ ਦਹੀਂ ਦਾ ਪਾਵਾਂਗੇ ਉਬਲਦੇ ਦੁੱਧ 'ਚ, ਤੇ ਇੱਕ ਚਮਚ ਆਪਾਂ ਹੋਰ ਪਾ ਦਾਂਗੇ ਕਿਉਂਕਿ ਦੁੱਧ ਚੰਗੀ ਤਰ੍ਹਾਂ ਪਾੜ ਜੇ। ਲਓ ਜੀ, ਆਪਾਂ ਪਾਤੀ ਹੁਣ ਦਹੀਂ ਇਹਦੇ 'ਚ, ਤੇ ਹੁਣ ਆਪਾਂ ਇਹਦੇ ਵਿੱਚ ਮਾਰਾਂਗੇ ਜੀ ਕੜਛੀ। ਲਓ ਜੀ, ਹੁਣ ਆਪਣਾ ਦੁੱਧ ਪਾੜਨ ਲੱਗ ਗਿਆ। ਆਪਾਂ ਪਨੀਰ ਅੱਜ ਇਸ ਲਈ ਬਣਾ ਰਹੇ ਹਾਂ ਕਿਉਂਕਿ ਆਪਾਂ ਨੇ ਮਟਰ ਪਨੀਰ ਬਣਾਉਣਾ, ਤੇ ਮੈਂ ਜਦੋਂ ਵੀ ਪਨੀਰ ਬਣਾਉਣੀ ਆ ਤਾਂ ਘਰ ਦਾ ਹੀ ਬਣਾ ਕੇ ਖਾਂਦੇ ਹਾਂ, ਤੇ ਕਦੇ ਬਾਜ਼ਾਰੋਂ ਨਹੀਂ ਲੈ ਕੇ ਆਈਦਾ, ਕਿਉਂਕਿ ਬਾਜ਼ਾਰ ਵਾਲਾ ਪਨੀਰ ਓਨਾ ਟੇਸਟੀ ਨਹੀਂ ਹੁੰਦਾ ਜਿੰਨਾ ਕਿ ਆਪਾਂ ਘਰੇ ਬਣਾਉਣੇ ਆ। ਆਪਾਂ ਇਹਦੇ ਵਿੱਚ ਦਹੀਂ ਵੱਧ ਵੀ ਪਾ ਸਕਦੇ ਹਾਂ ਤੇ ਓਨਾ ਪਨੀਰ ਜ਼ਿਆਦਾ ਹੋ ਜਾਊਗਾ। ਕੋਈ ਖੱਟਾ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਤੇ ਤੁਸੀਂ ਵੀ ਬਣਾ ਕੇ ਦੇਖਿਓ। ਤੇ ਬਾਕੀ ਇਹ ਬਾਜ਼ਾਰ ਵਾਲੇ ਪਨੀਰ ਨਾਲੋਂ ਬਹੁਤ ਹੀ ਜ਼ਿਆਦਾ ਸੌਫਟ ਤੇ ਖਾਣ 'ਚ ਟੇਸਟੀ ਬੜਾ ਵਧੀਆ ਹੁੰਦਾ ਜੀ। ਲਓ ਜੀ, ਹੁਣ ਤਕਰੀਬਨ ਦੁੱਧ ਫਟ ਚੁੱਕਿਆ, ਆਪਣਾ ਪਨੀਰ ਬਣ ਕੇ ਤਿਆਰ ਹੈ ਜੀ। ਇਹ ਆਪਣਾ ਲਾ ਲਓ ਵੀ ਦੋ ਡੇਢ ਕਿਲੋ ਦੁੱਧ ਸੀਗਾ, ਇਹਦੇ ਵਿੱਚੋਂ ਤਿੰਨ ਸੌ ਗ੍ਰਾਮ, ਸਾਢੇ ਤਿੰਨ ਸੌ ਗ੍ਰਾਮ ਨਿਕਲਿਆ ਹੋਊਗਾ, ਤੇ ਜੋ ਕਿ ਆਪਾਂ ਨੂੰ ਸਬਜ਼ੀ ਲਈ ਬਹੁਤ ਹੈ। ਆਹ ਦੇਖੋ, ਇਸ ਤਰ੍ਹਾਂ ਦੁੱਧ ਫਟ ਕੇ ਤਿਆਰ ਹੈ। ਤੇ ਹੁਣ ਆਪਾਂ ਇਹਨੂੰ ਪਾਵਾਂਗੇ ਜੀ ਪੁਣਨ ਲਈ।
ਲਓ ਜੀ, ਹੁਣ ਆਪਾਂ ਨੇ ਇਹ ਨਾ ਕੱਪੜਾ ਰੱਖ ਲਿਆ ਭਾਂਡੇ ਦੇ ਵਿੱਚ, ਇੱਕ ਟੋਪੀਆ ਹੈ, ਤੇ ਇਹਦੇ ਵਿੱਚ ਆਪਾਂ ਹੁਣ ਫਟਿਆ ਹੋਇਆ ਜਿਹੜਾ ਇਹ ਦੁੱਧ ਹੈ ਜੀ, ਉਹ ਪਾ ਦਾਂਗੇ। ਲਓ ਜੀ, ਹੁਣ ਇਹਦੇ ਵਿੱਚੋਂ ਪਾਣੀ ਅਲੱਗ ਹੋ ਜਾਊਗਾ ਤੇ ਜਿਹੜਾ ਆਪਣਾ ਪਨੀਰ ਹੈ, ਪਨੀਰ ਬਣ ਕੇ ਤਿਆਰ ਹੈ ਜੀ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ। ਮੈਂ ਦੋ ਮਿੰਟਾਂ 'ਚ ਬਸ ਦੁੱਧ ਨੂੰ ਉਬਾਲਾ ਆਉਣ ਦੀ ਦੇਰ ਹੈ, ਨਾਲ ਦੀ ਨਾਲ ਪਨੀਰ ਬਣ ਜਾਂਦਾ ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਓ ਜੀ, ਹੁਣ ਆਪਾਂ ਇਹਨੂੰ ਕੱਪੜੇ ਨੂੰ ਉੱਪਰ ਚੱਕ ਲਾਂਗੇ ਇਕੱਠਾ ਕਰਕੇ। ਲਓ ਜੀ, ਪਾਣੀ ਪਾਣੀ ਅਲੱਗ ਹੋ ਗਿਆ ਇਹ ਆਪਣਾ ਪਨੀਰ ਤਿਆਰ ਹੈ ਜੀ। ਤੁਸੀਂ ਵੀ ਬਣਾ ਕੇ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਓ ਜੀ, ਹੁਣ ਆਪਾਂ ਇਹਨੂੰ ਪੋਲਾ ਜਿਹਾ ਗੰਢ ਮਾਰ ਲਈ ਇਸ ਤਰ੍ਹਾਂ ਕਰਕੇ ਕੱਪੜੇ ਦੇ ਵਿੱਚ, ਤੇ ਹੁਣ ਆਪਾਂ ਇਹਨੂੰ ਦੱਬ ਦਾਂਗੇ, ਪ੍ਰੈਸ ਕਰ ਦਾਂਗੇ ਤੇ ਪਨੀਰ ਬਣ ਕੇ ਆਪਣਾ ਤਿਆਰ ਹੈ। ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਹਾਂਜੀ, ਦੇਖੋ, ਆਪਾਂ ਇਸ ਤਰ੍ਹਾਂ ਢਿੱਲਾ ਜਿਹਾ ਬੰਨ੍ਹ ਕੇ ਤੇ ਇਹਨੂੰ ਐਵੇਂ ਨੱਪ ਦੇਣਾ। ਤੇ ਹੁਣ ਆਪਾਂ ਇਹਨੂੰ ਬਸ ਅੱਧੇ ਕੁ ਘੰਟੇ ਲਈ ਉੱਤੇ ਭਾਰ ਦੇ ਕੇ, ਉੱਤੇ ਕੋਈ ਵੀ ਚੀਜ਼ ਆਪਾਂ ਰੱਖ ਕੇ ਇਹਦੇ ਇਸ ਤਰ੍ਹਾਂ ਕਰਕੇ ਭਾਰ ਦੇ ਦਾਂਗੇ, ਇਹਨੂੰ ਪ੍ਰੈਸ ਕਰ ਦਾਂਗੇ ਤੇ ਆਪਣਾ ਪਨੀਰ ਬਣ ਕੇ ਤਿਆਰ ਹੈ ਜੀ। ਤੁਸੀਂ ਵੀ ਬਣਾ ਕੇ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਜੀ। ਲਓ ਜੀ, ਅੱਧਾ ਘੰਟਾ ਹੋ ਗਿਆ ਤੇ ਹੁਣ ਆਪਾਂ ਕੱਟ ਲੈਣੇ ਦੇ ਪੀਸ। ਲਓ ਜੀ, ਦੇਖੋ ਪੀਸ ਕਿੰਨੇ ਸੋਹਣੇ ਵਧੀਆ ਤਿਆਰ ਹੋਏ ਕੱਟ ਕੇ। ਤੇ ਸੌਫਟ ਵੀ ਹੈ ਦੇਖੋ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।